ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੈਟਰ ਆਏ ਪੁਲਿਸ ਦੀ ਗੁੰਡਾਗਰਦੀ ਦਾ। ਲੈਣ ਦੇਣ ਹੈਗਾ ਸੀ ਕੋਈ ਪਾਰਸ ਡੀਲਰ ਨਾਲ ਕਿਸੇ ਮਨੋਜ ਜਾਂ ਵਿਨੋਦ ਲੜਕੇ ਦਾ, ਤੇ ਉਹਦੇ ਵਿੱਚ ਪੱਪੂ ਸੀ ਜਿਹੜਾ ਗਵਾਹ ਸੀ। ਪਹਿਲੀ ਗੱਲ ਤਾਂ ਪੁਲਿਸ ਦਾ ਮਾਮਲਾ ਹੀ ਨਹੀਂ ਬਣਦਾ। ਜੇ ਕੋਈ ਬੰਦਾ ਏਦਾਂ ਪੁਲਿਸ ਕੋਲ ਜਾਂਦਾ ਵਾ, ਉਹਨੂੰ ਗੁੰਮਰਾਹ ਕਰਨ ਲਈ ਈਓ ਵਿੰਗ ਭੇਜ ਦਿੰਦੇ ਆ ਜਾਂ ਕਹਿੰਦੇ ਕੋਰਟ 'ਚ ਲਾਓ ਜੀ ਆਪਣਾ ਮਸਲਾ। ਜਿਹੜਾ ਪੱਪੂ ਨੂੰ ਕੱਲ੍ਹ ਬੁਲਾਇਆ ਇਹਨਾਂ ਨੇ, ਉਹ ਆਇਆ ਆਪਣੀ ਗੱਲ ਦੱਸਣ ਵਾਸਤੇ। ਤੇ ਜਿਹੜਾ ਪ੍ਰੇਮ ਚੰਦ ਇੱਥੇ ਏਐਸਆਈ ਆ, ਉਹਦੀ ਇੰਨੀ ਗੁੰਡਾਗਰਦੀ ਆ ਕਿ ਉਹਨੇ ਉਹਦਾ ਫੋਨ ਖੋਹ ਲਿਆ, ਉਹਦੇ ਨਾਲ ਧੱਕਾ ਮੁੱਕੀ ਕਰਕੇ ਬੰਦੇ ਨੂੰ ਹਵਾਲਾਤ ਉੱਤੇ ਬੰਦ ਕਰਤਾ। ਪ੍ਰੇਮ ਚੰਦ ਤੋਂ ਪੈਸੇ ਮੰਗਦਾ ਸੀ ਦਸ ਪੰਦਰਾਂ ਹਜ਼ਾਰ ਰੁਪਏ। ਜੇ ਪ੍ਰੇਮ ਚੰਦ ਨੂੰ ਉਹਨੇ ਰਿਸ਼ਵਤ ਨਹੀਂ ਦਿੱਤੀ, ਪੈਸੇ ਨਹੀਂ ਦਿੱਤੇ, ਤੇ ਪ੍ਰੇਮ ਚੰਦ ਜੀ ਨੇ ਕੱਲ੍ਹ ਵੀ ਅੰਦਰ ਬਿਠਾਤਾ ਸੀ, ਅੱਜ ਵੀ ਕੁੱਟਮਾਰ ਕਰਕੇ ਅੰਦਰ ਬਿਠਾਤਾ। ਉਹਦੇ ਫੋਨ ਫੋਨ ਖੋਹ ਕੇ ਹੁਣ ਵੀ ਬੰਦਾ ਅੰਦਰ ਹੀ ਬੈਠਾ ਵਾ। ਤੇ ਐਸਐਚਓ ਸਾਹਿਬ ਨੂੰ ਜੇ ਅਸੀਂ ਫੋਨ ਕਰ ਰਹੇ, ਉਹਨਾਂ ਨੇ ਫੋਨ ਨਹੀਂ ਚੱਕਿਆ, ਨਾ ਸੀਪੀ ਸਾਹਿਬ ਨੇ ਸਾਡਾ ਫੋਨ ਚੱਕਿਆ। ਤੇ ਇੱਕ ਨਿਰਦੋਸ਼ ਬੰਦੇ ਨੂੰ, ਜਿਹਦਾ ਕੋਈ ਜਿਹਦਾ ਥਾਣੇ ਦੇ ਵਿੱਚ ਕੋਈ ਕੇਸ ਹੀ ਨਹੀਂ ਬਣਦਾ, ਤੇ ਉਹਨੂੰ ਨਜਾਇਜ਼ ਹੀ ਅੰਦਰ ਬਿਠਾਇਆ ਹੋਇਆ ਵਾ ਇਹਨਾਂ ਨੇ। ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਉਹਦੀ ਇੰਨੀ ਗੁੰਡਾਗਰਦੀ ਹੈ ਥਾਣੇ ਦੇ ਅੰਦਰ ਵੀ ਉਹ ਲੋਕਾਂ ਨਾਲ ਏਦਾਂ ਮਿਸਬਿਹੇਵ ਕਰਦਾ ਵਾ, ਲੋਕਾਂ ਤੇ ਅਤਿਆਚਾਰ ਕਰਦਾ, ਸ਼ਰੇਆਮ ਇੱਥੇ ਰਿਸ਼ਵਤ ਮੰਗਦਾ ਵਾ।
ਨਮਸਕਾਰ, The Chirag News ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਤਿੰਦਰ ਸਿੰਘ। ਤੁਹਾਨੂੰ ਅੱਜ ਤੇ ਅਸੀਂ ਪਹੁੰਚੇ ਸੱਤ ਨੰਬਰ ਥਾਣੇ ਦੇ ਵਿੱਚ, ਜਿੱਥੇ ਕਿ ਇੱਕ ਮੈਟਰ ਸਾਹਮਣੇ ਆਇਆ, ਕੋਈ ਪੈਸੇ ਦਾ ਲੈਣ ਦੇਣ ਸੀਗਾ, ਜਿਹਦੇ ਵਿੱਚ ਅੱਜ ਸੱਤ ਨੰਬਰ ਥਾਣੇ ਦੇ ਬਾਹਰ ਧਰਨਾ ਵੀ ਲਾਇਆ ਵਾ। ਸੋ ਸਾਡੇ ਨਾਲ ਰਾਜਵੀਰ ਜੀ ਵੀ ਮੌਜੂਦ ਆ, ਉਹਨਾਂ ਨਾਲ ਗੱਲ ਕਰਦੇ ਅਗਰ ਧਰਨਾ ਲਾਣਾ ਕਿਉਂ ਪੈ ਗਿਆ, ਜਦੋਂ ਕੱਲ੍ਹ ਉਹਨਾਂ ਦਾ ਸਮਝੌਤਾ ਹੋ ਗਿਆ ਸੀ, ਉਹਨਾਂ ਨੇ ਧਰਨਾ ਕਿਉਂ ਲਾਇਆ? ਕੋਈ ਧਰਨਾ ਲਾਇਆ, ਧਰਨਾ ਦਾ ਹੱਲ ਕੀ ਨਿਕਲਣਾ? ਸੋ ਉਹਨਾਂ ਨਾਲ ਗੱਲ ਕਰਦੇ ਆ। ਉਹ ਉਹਨਾਂ ਦੇ ਤਰਫ ਸੇ ਇੱਕ ਇਲਜ਼ਾਮ ਵੀ ਲਾਇਆ ਜਾ ਰਿਹਾ ਕਿ ਐਸਐਚਓ ਸਾਹਿਬ ਫੋਨ ਨਹੀਂ ਚੱਕਦੇ, ਅਸੀਂ ਕਈ ਫੋਨ ਲਾ ਚੁੱਕੇ, ਐਸਐਚਓ ਸਾਹਿਬ ਫੋਨ ਨਹੀਂ ਚੱਕਦੇ। ਪ੍ਰੇਮ ਚੰਦ ਜੀ ਦੇ ਵੀ ਇਲਜ਼ਾਮ ਵੀ ਲਾਇਆ ਜਾ ਰਿਹਾ। ਸੋ ਉਹਨਾਂ ਨਾਲ ਗੱਲ ਕਰਦੇ, ਆਖਿਰ ਮੈਟਰ ਕੀ ਹੈ?
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅੱਜ ਤੁਸੀਂ ਇੱਥੇ ਬੈਠੇ ਹੋ, ਆਖਿਰ ਮੈਟਰ ਕੀ ਹੈ?
ਮੈਟਰ ਆਏ ਪੁਲਿਸ ਦੀ ਗੁੰਡਾਗਰਦੀ ਦਾ। ਇੱਕ ਲੈਣ ਦੇਣ ਹੈਗਾ ਸੀ ਕੋਈ ਪਾਰਸ ਡੀਲਰ ਨਾਲ ਕਿਸੇ ਮਨੋਜ ਜਾਂ ਵਿਨੋਦ ਲੜਕੇ ਦਾ, ਤੇ ਉਹਦੇ ਵਿੱਚ ਪੱਪੂ ਸੀ ਜਿਹੜਾ ਗਵਾਹ ਸੀ। ਪਹਿਲੀ ਗੱਲ ਤਾਂ ਪੁਲਿਸ ਦਾ ਮਾਮਲਾ ਹੀ ਨਹੀਂ ਬਣਦਾ। ਜੇ ਕੋਈ ਬੰਦਾ ਏਦਾਂ ਪੁਲਿਸ ਕੋਲ ਜਾਂਦਾ ਵਾ, ਉਹਨੂੰ ਗੁੰਮਰਾਹ ਕਰਨ ਲਈ ਈਓ ਵਿੰਗ ਭੇਜ ਦਿੰਦੇ ਆ ਜਾਂ ਕਹਿੰਦੇ ਕੋਰਟ 'ਚ ਲਾਓ ਜੀ ਆਪਣਾ ਮਸਲਾ। ਤੇ ਟਾਈਮ ਸਾਰਾ ਜਿਹੜਾ ਵਾ, ਟਾਈਮ ਲੱਗਿਆ ਹੋਇਆ ਵਾ ਐਫੀਡੇਵਿਟ ਦਾ। ਉਸ ਤੋਂ ਬਾਅਦ ਵੀ ਜਿਹੜਾ ਪੱਪੂ ਨੂੰ ਕੱਲ੍ਹ ਬੁਲਾਇਆ ਇਹਨਾਂ ਨੇ, ਉਹ ਆਇਆ ਆਪਣੀ ਗੱਲ ਦੱਸਣ ਵਾਸਤੇ। ਤੇ ਜਿਹੜਾ ਪ੍ਰੇਮ ਚੰਦ ਇੱਥੇ ਏਐਸਆਈ ਆ, ਉਹਦੀ ਇੰਨੀ ਗੁੰਡਾਗਰਦੀ ਆ ਕਿ ਉਹਨੇ ਉਹਦਾ ਫੋਨ ਖੋਹ ਲਿਆ, ਉਹਦੇ ਨਾਲ ਧੱਕਾ ਮੁੱਕੀ ਕਰਕੇ ਬੰਦੇ ਨੂੰ ਹਵਾਲਾਤ ਉੱਤੇ ਬੰਦ ਕਰਤਾ। ਤੇ ਜਿਹੜੀ ਸਾਰੀ ਗੱਲ ਅਸੀਂ ਐਸਐਚਓ ਸਾਹਿਬ ਨੂੰ ਦੱਸੀ ਕਿ ਵੀ ਬੰਦੇ ਨੂੰ ਫੋਨ ਕਰਕੇ ਬੁਲਾਇਆ ਸੀ, ਉਹਦੀ ਗੱਲਬਾਤ ਸੁਣੀ ਨਹੀਂ ਤੇ ਉਹਨੂੰ ਬੰਦ ਕਰਤਾ। ਐਸਐਚਓ ਸਾਹਿਬ ਨੇ ਚਲੋ ਅੰਦਰ ਕਿਹਾ ਵੀ ਉਹਨੂੰ ਭੇਜਤਾ। ਚਲੋ ਸਾਰੀ ਗੱਲਬਾਤ ਹੋ ਗਈ ਕੱਲ੍ਹ ਵੀ ਤੀਹ ਤਰੀਕ ਤੱਕ ਜਿਹੜਾ ਸਾਰਾ ਮਸਲਾ ਵਾ ਇਹਦਾ ਹੱਲ ਕਰ ਦਾਂਗੇ, ਵੀ ਪਾਰਸ ਨਾਲ ਗੱਲ ਕਰਕੇ ਸਾਰਾ ਹੱਲ ਕਰ ਦਾਂਗੇ। ਉਸ ਤੋਂ ਬਾਅਦ ਉਸ ਤੋਂ ਬਾਅਦ ਵੀ ਅੱਜ ਫੇਰ ਬੁਲਾ ਲਿਆ ਉਹਨੂੰ। ਕੱਲ ਪਾਰਸ ਨਾਲ ਵੀ ਗੱਲ ਕਰਕੇ ਆ ਪੱਪੂ, ਸਾਰੀ ਗੱਲ ਹੋਈ ਆ। ਉਸ ਤੋਂ ਬਾਅਦ ਅੱਜ ਫੇਰ ਪੱਪੂ ਨੂੰ ਬੁਲਾਇਆ ਤੇ ਉਹਦੇ ਅੰਦਰ ਪਤਾ ਨਹੀਂ ਕੀ ਪ੍ਰੈਸ਼ਰ ਪਾਇਆ ਕੀ ਨਹੀਂ, ਉਹ ਤੋਂ ਤੀਹ ਹਜ਼ਾਰ ਰੁਪਏ ਲੈ ਲਏ। ਤੀਹ ਹਜ਼ਾਰ ਉਹਨੇ ਦੇ ਦੇ। ਤੀਹ ਹਜ਼ਾਰ ਲੈਣ ਤੋਂ ਬਾਅਦ ਵੀ ਪ੍ਰੇਮ ਚੰਦ ਤੋਂ ਪੈਸੇ ਮੰਗਦਾ ਸੀ ਦਸ ਪੰਦਰਾਂ ਹਜ਼ਾਰ ਰੁਪਏ। ਜੇ ਪ੍ਰੇਮ ਚੰਦ ਨੂੰ ਉਹਨੇ ਰਿਸ਼ਵਤ ਨਹੀਂ ਦਿੱਤੀ, ਪੈਸੇ ਨਹੀਂ ਦਿੱਤੇ, ਤੇ ਪ੍ਰੇਮ ਚੰਦ ਜੀ ਨੇ ਕੱਲ ਵੀ ਅੰਦਰ ਬਿਠਾਤਾ ਸੀ, ਅੱਜ ਵੀ ਕੁੱਟਮਾਰ ਕਰਕੇ ਅੰਦਰ ਬਿਠਾਤਾ, ਉਹਦੇ ਫੋਨ ਫੋਨ ਖੋ ਕੇ। ਹੁਣ ਵੀ ਬੰਦਾ ਅੰਦਰ ਹੀ ਬੈਠਾ ਵਾ ਤੇ ਐਸਐਚਓ ਸਾਹਿਬ ਨੂੰ ਜੇ ਅਸੀਂ ਫੋਨ ਕਰ ਰਹੇ, ਉਹਨਾਂ ਨੇ ਫੋਨ ਨਹੀਂ ਚੱਕਿਆ, ਨਾ ਸੀਪੀ ਸਾਹਿਬ ਨੇ ਸਾਡਾ ਫੋਨ ਚੱਕਿਆ। ਤੇ ਇੱਕ ਨਿਰਦੋਸ਼ ਬੰਦੇ ਨੂੰ ਜਿਹਦਾ ਕੋਈ ਜਿਹਦਾ ਥਾਣੇ ਦੇ ਵਿੱਚ ਕੋਈ ਕੇਸ ਹੀ ਨਹੀਂ ਬਣਦਾ, ਤੇ ਉਹਨੂੰ ਨਜਾਇਜ਼ ਹੀ ਅੰਦਰ ਬਿਠਾਇਆ ਹੋਇਆ ਵਾ ਇਹਨਾਂ ਨੇ। ਅਸੀਂ ਤਾਂ ਇਹੀ ਮੰਗ ਕਰਦੇ ਵੀ ਜਿਹੜਾ ਪ੍ਰੇਮ ਚੰਦ ਆ, ਉਹ ਤੇ ਵੀ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਤੇ ਬੰਦੇ ਨੂੰ ਸਾਡੇ ਬਾਹਰ ਕੱਢਣਾ ਚਾਹੀਦਾ ਵਾ।
ਤੇ ਤੁਸੀਂ ਏਸੀਪੀ ਸਾਹਿਬ ਕੋ ਉੱਪਰ ਗਏ ਸੀਗੇ ਜਾਂ
ਨਹੀਂ, ਅਸੀਂ ਅਸੀਂ ਥੱਲੇ ਬੈਠੇ ਜੀ। ਅਸੀਂ ਤਾਂ ਸੀਪੀ ਸਾਹਿਬ ਨੂੰ ਫੋਨ ਕਰੇ, ਸਾਨੂੰ ਨਹੀਂ ਪਤਾ ਸੀ ਏਸੀਪੀ ਸਾਹਿਬ ਪਹਿਲਾਂ ਇੱਕ ਚਲੋ ਬਹੁਤ ਵੱਡਾ ਹਾਦਸਾ ਹੋ ਗਿਆ ਸੀ, ਸਾਨੂੰ ਨਹੀਂ ਪਤਾ ਸੀ ਨਵੇਂ ਆਏ ਆ। ਅਸੀਂ ਐਸਐਚਓ ਸਾਹਿਬ ਨੂੰ ਫੋਨ ਕਰ ਰਹੇ ਕੱਲ ਵੀ, ਕਿਉਂਕਿ ਉਹਨਾਂ ਨੂੰ ਸਾਰਾ ਮਾਮਲਾ ਅਸੀਂ ਦੱਸਤਾ ਸੀ ਵੀ। ਉਸ ਤੋਂ ਬਾਅਦ ਵੀ ਜਿਹੜਾ ਪ੍ਰੇਮ ਚੰਦ ਆ, ਉਹ ਐਸਐਚਓ ਸਾਹਿਬ ਤੋਂ ਵੀ ਵੱਡਾ ਹੋ ਗਿਆ, ਅਫਸਰਾਂ ਤੋਂ ਵੀ ਵੱਡਾ ਹੋ ਗਿਆ, ਕਾਨੂੰਨ ਤੋਂ ਵੀ ਵੱਡਾ ਹੋ ਗਿਆ। ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਉਹਦੀ ਇੰਨੀ ਗੁੰਡਾਗਰਦੀ ਹੈ ਥਾਣੇ ਦੇ ਅੰਦਰ ਵੀ ਉਹ ਲੋਕਾਂ ਨਾਲ ਏਦਾਂ ਮਿਸਬਿਹੇਵ ਕਰਦਾ ਵਾ, ਲੋਕਾਂ ਤੇ ਅਤਿਆਚਾਰ ਕਰਦਾ, ਸ਼ਰੇਆਮ ਇੱਥੇ ਰਿਸ਼ਵਤ ਮੰਗਦਾ ਵਾ, ਤੇ ਜੇ ਜੇ ਕੋਈ ਨਹੀਂ ਦਿੰਦਾ ਤੇ ਉਹਨੂੰ ਫੜ ਕੇ ਅੰਦਰ ਬੰਦ ਵੀ ਕਰ ਦਿੰਦਾ ਵਾ।
ਨਹੀਂ, ਕੁਮਾਰ ਨੂੰ ਕੋਈ ਧਮਕੀਆਂ ਵੀ ਆ ਰਹੇ, ਉਹਦੇ ਘਰ ਜਾ ਕੇ ਕੋਈ ਫੋਟੋ ਖਿੱਚ ਕੇ ਭੇਜਦਾ।
ਜਿਹੜਾ ਇੱਕ ਪੱਪੂ ਦਾ ਹੋਰ ਪਾਰਟਨਰ ਸੁਨੀਲ, ਉਹ ਪਿੰਡ ਗਿਆ ਹੋਇਆ ਵਾ। ਉਹਨੂੰ ਇਹ ਕੱਲ ਜਿਹੜਾ ਵਾ ਜਿਹਨੇ ਕੰਪਲੇਂਟ ਦਿੱਤੀ ਹੈ, ਵਿਨੋਦ ਜਾਂ ਮਨੋਜ ਜੋ ਵੀ ਇਹਦਾ ਨਾਮ ਆ, ਇਹਨੇ ਕੰਪਲੇਂਟ ਦਿੱਤੀ ਕੱਲ, ਉਹਨੂੰ ਉਹਦੇ ਘਰ ਦੇ ਬਾਹਰ ਫੋਟੋ ਖਿੱਚ ਕੇ ਭੇਜ ਰਿਹਾ ਵਾ। ਇੱਕ ਪਾਸੇ ਥਾਣੇ ਤੋਂ ਫੋਨ ਕਰਾ ਰਿਹਾ, ਦੂਜੇ ਪਾਸੇ ਉਹਦੇ ਘਰ ਦੇ ਬਾਹਰ ਫੋਟੋ ਖਿੱਚ ਕੇ ਭੇਜ ਰਿਹਾ ਕਿ ਮੈਂ ਤੇਰੇ ਘਰ ਦੇ ਬਾਹਰ ਖੜਾ ਵਾ, ਆਪਣੇ ਬੱਚਿਆਂ ਦਾ ਹਿਸਾਬ ਕਿਤਾਬ ਲਾ ਕੇ ਰੱਖੀ ਨਹੀਂ, ਮੇਰੇ ਪੈਸੇ ਦਵਾਓ।
ਕਿਤੇ ਨਾ ਕਿਤੇ ਇਹ ਲੱਗਦਾ ਸਰਾਸਰ ਗੁੰਡਾਗਰਦੀ ਚੱਲਦੀ ਹੈ ਥਾਣੇ ਦੇ ਵਿੱਚ।
ਇਹ ਤਾਂ ਗੁੰਡਾਗਰਦੀ ਹੋਈ। ਕੱਲ ਵੀ ਅਸੀਂ ਥਾਣੇ 'ਚ ਦੱਸਿਆ ਜੀ, ਇੱਦਾਂ ਇੱਦਾਂ ਫੋਨ ਤੇ ਧਮਕੀਆਂ ਦਿੰਦੇ ਨੇ, ਉਹਦੇ ਘਰ ਦੇ ਬਾਹਰ ਖੜ ਕੇ ਫੋਟੋ ਭੇਜ ਰਹੇ ਨੇ, ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਆ। ਸ਼ਾਇਦ ਜਿਹੜੇ ਦੂਜੇ ਬੰਦੇ ਆ, ਉਹਨਾਂ ਨੇ ਪੁਲਿਸ ਨੂੰ ਪੈਸੇ ਦਿੱਤੇ ਹੋਊਗੇ, ਕੋਈ ਸਿਫਾਰਸ਼ ਲਾਈ ਹੋਊਗੀ, ਤਾਂ ਉਹਨਾਂ ਦੀ ਗਰੀਬ ਦੀ ਕੋਈ ਸੁਣਵਾਈ ਨਹੀਂ ਆ, ਤਕੜੇ ਦੀ ਸੁਣਵਾਈ ਆ। ਵੀ ਅਸੀਂ ਤਾਂ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਆਮ ਲੋਕਾਂ ਨਾਲ ਧੱਕਾ ਹੋ ਰਿਹਾ, ਇਹ ਤਾਂ ਬਹੁਤ ਹੀ ਸ਼ਰਮ ਵਾਲੀ ਗੱਲ ਆ। ਤੇ ਜਿਹੜਾ ਇਹਨੂੰ ਪ੍ਰੇਮ ਚੰਦ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਬਹੁਤ ਵਧੀਆ ਪੁਲਿਸ ਕਮਿਸ਼ਨਰ ਨੇ, ਵੀ ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਇੱਦਾਂ ਦੇ ਕਰਪਟ ਜਿਹੜੇ ਅਫਸਰ ਥਾਣਿਆਂ ਦੇ ਵਿੱਚ ਲੱਗੇ, ਜਿਹੜੇ ਪਬਲਿਕ ਡੀਲਿੰਗ ਸਹੀ ਨਹੀਂ ਕਰਦੇ ਤੇ ਪਬਲਿਕ ਨਾਲ ਗੁੰਡਾਗਰਦੀ ਕਰਦੇ ਆ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ।
ਬਾਈ।